शहीदों की चिताओं पे लगेंगे हर बरस मेले, शहीदों की चिताओं पे लगेंगे हर बरस मेले, वतन पे मिटने वालों का बस यही निशान होगा। ਸੋ ਸ੍ਰੀ ਸਤਿਗੁਰੂ ਜਗਜੀਤ ਸਿੰਘ ਜੀ, ਸ੍ਰੀ ਸਤਿਗੁਰੂ ਉਦੇ ਸਿੰਘ ਜੀ ਦੀ ਕਿਰਪਾ ਸਦਕਾ ਇਸ ਸਥਾਨ ਤੇ ਤੇ ਮਲੇਰਕੋਟਲੇ ਵਿਖੇ ਹਰ ਮਹੀਨੇ ਮੇਲੇ ਲੱਗ ਰਹੇ ਨੇ। ਸੋ ਸਮੁੱਚੀ ਸੰਗਤ ਅੱਜ ਸ਼ਹੀਦਾਂ ਦੇ ਸਥਾਨ ਤੇ ਹਾਜ਼ਰੀ ਭਰ ਰਹੀ ਹੈ। ਮੈਂ ਵੀ ਸ਼ਹੀਦਾਂ ਬਾਰੇ ਇੱਕ ਕਵਿਤਾ ਪੇਸ਼ ਕਰਨ ਜਾ ਰਿਹਾ। ਸੌਖੇ ਨਹੀਂ ਜੇ ਦੇਸ਼ ਆਜ਼ਾਦ ਹੁੰਦੇ, ਸੌਖੇ ਨਹੀਂ ਜੇ ਦੇਸ਼ ਆਜ਼ਾਦ ਹੁੰਦੇ, ਪੱਲੇ ਪੈਂਦੀਆਂ ਪਹਿਲਾਂ ਬਰਬਾਦੀਆਂ ਨੇ। ਹੱਸ ਹੱਸ ਕੇ ਹੋਏ ਤੋਪਾਂ ਅੱਗੇ, ਲੱਗਣ ਫਾਂਸੀਆਂ ਜਿਨ੍ਹਾਂ ਨੂੰ ਸੁਆਦੀਆਂ ਨੇ। ਸੇਵਾਦਾਰਾਂ ਪਤੰਗਿਆਂ ਵਾਂਗ ਸੜੀਏ, ਕਿਤੇ ਮਿਲਦੀਆਂ ਫੇਰ ਆਜ਼ਾਦੀਆਂ ਨੇ, ਕਿਤੇ ਮਿਲਦੀਆਂ ਫੇਰ ਆਜ਼ਾਦੀਆਂ ਨੇ। ਸੋ ਸਾਡੀ ਬੜੀ ਵੱਡੀ ਵਿਰਾਸਤ ਹੈ ਸ਼ਹੀਦਾਂ ਦੀ, ਸ਼ਹਾਦਤਾਂ ਦੀ। ਜਿਸ ਸਥਾਨ ਤੇ ਅਸੀਂ ਬੈਠੇ ਹਾਂ, ਸਰਬੰਸਦਾਨੀ ਗੁਰੂ ਗੋਬਿੰਦ ਸਿੰਘ ਜੀ ਦੀ ਚਰਨ ਛੋਹ ਪ੍ਰਾਪਤ ਸਿੰਘੋ ਢਹਿੰਦੇ ਦੇਸ਼ ਦਾ ਜਦੋਂ ਸਹਾਰਾ ਨਹੀਂ ਸੀ, ਸਿੰਘੋ ਢਹਿੰਦੇ ਦੇਸ਼ ਦਾ ਜਦੋਂ ਸਹਾਰਾ ਨਹੀਂ ਸੀ, ਉਦੋਂ ਪਿਤਾ ਨੂੰ ਧਰਮ ਤੋਂ ਵਾਰਿਆ ਮੈਂ। ਚਾਰ ਪੁੱਤਰ ਸਨ ਬਖਸ਼ੇ ਪਰਮਾਤਮਾ ਨੇ, ਉਹ ਵੀ ਜੋੜਾ ਜੋੜਾ ਕਰਕੇ ਵਾਰਿਆ ਮੈਂ। ਮਾਤਾ ਗੁਜਰੀ ਸਰਹੰਦ ਦੇ ਵਿੱਚ ਗੁਜ਼ਰੀ, ਮਾਤਾ ਗੁਜਰੀ ਸਰਹੰਦ ਦੇ ਵਿੱਚ ਗੁਜ਼ਰੀ, ਸਮਾਂ ਗੁਜ਼ਾਰਿਆ ਜਿਵੇਂ ਗੁਜ਼ਾਰਿਆ ਮੈਂ। ਤੁਸੀਂ ਸ਼ਹਿਨਸ਼ਾਹ ਨਾ ਮੈਨੂੰ ਕਹੋ ਸਿੰਘੋ, ਤੁਸੀਂ ਸ਼ਹਿਨਸ਼ਾਹ ਨਾ ਮੈਨੂੰ ਕਹੋ ਸਿੰਘੋ, ਕਿਸ਼ਤਾਂ ਨਾਲ ਹੈ ਕਰਜ਼ ਉਤਾਰਿਆ ਮੈਂ, ਕਿਸ਼ਤਾਂ ਨਾਲ ਹੈ ਕਰਜ਼ ਉਤਾਰਿਆ ਮੈਂ। ਸੋ ਸਾਡੇ ਸ਼ਹੀਦੀ ਵਿਰਸੇ ਦੀ ਕਵਿਤਾ ਆਪ ਜੀ ਦੇ ਸਨਮੁਖ ਲੈ ਕੇ ਪੇਸ਼ ਹਾਂ। ਬੈਠਣ ਤੱਤੀ ਤਵੀ, ਬੈਠਣ ਤੱਤੀ ਤਵੀ ਤੇ ਉੱਪਰੋਂ ਰੇਤ ਸੜਦੀ, ਤਾਂ ਵੀ ਭਾਣਾ ਮਿੱਠਾ ਕਰਤਾਰ ਦਾ ਉਚਾਰ ਜਾਂਦੇ। ਕਰਨ ਲਈ ਦੀਨ ਜੰਜੂ ਦੀ ਰਾਖੀ, ਕਰਨ ਲਈ ਦੀਨ ਜੰਜੂ ਦੀ ਰਾਖੀ, ਸੀਸ ਦੇਣ ਲਈ ਦਿੱਲੀ ਦਰਬਾਰ ਜਾਂਦੇ। ਮਜ਼ਹਬ ਕੌਮ ਦੀ ਆਣ ਤੇ ਸ਼ਾਨ ਖਾਤਰ, ਮਜ਼ਹਬ ਕੌਮ ਦੀ ਆਣ ਤੇ ਸ਼ਾਨ ਖਾਤਰ, ਲੜਦੇ ਲੜਦੇ ਹੀ ਆਪਾ ਵਾਰ ਜਾਂਦੇ। ਇੱਟਾਂ ਪੱਥਰਾਂ ਦੀ ਥਾਂ ਤਨ ਰੱਖ ਕੇ ਜ਼ਾਲਮ ਦੀ ਬਣ ਦੀਵਾਰ ਜਾਂਦੇ। ਇੱਟਾਂ ਪੱਥਰਾਂ ਦੀ ਥਾਂ ਤਨ ਰੱਖ ਕੇ ਕੌਮੀ ਇਤਿਹਾਸ ਦੀ ਬਣ ਦੀਵਾਰ ਜਾਂਦੇ। ਕੋਈ ਉਸ ਦਾ ਸਾਨੀ ਨਹੀਂ ਬਣ ਸਕਦਾ ਜੋ ਸਰਬੰਸ ਹੀ ਧਰਮ ਤੋਂ ਵਾਰ ਜਾਂਦੇ। ਟੋਟਾ ਟੋਟਾ ਕਰਾ ਸਰੀਰ ਆਪਣੇ ਦਾ, ਟੋਟਾ ਟੋਟਾ ਕਰਾ ਸਰੀਰ ਆਪਣੇ ਦਾ, ਨਿਭਾ ਸੱਚ ਦੇ ਨਾਲ ਪਿਆਰ ਜਾਂਦੇ। ਖੋਪਰੀ ਲਹਾ ਕੇ ਉਬਲਦੇ ਪਾਣੀਆਂ ਵਿੱਚ ਰਿੱਝ ਕੇ, ਖੋਪਰੀ ਲਹਾ ਕੇ ਉਬਲਦੇ ਪਾਣੀਆਂ ਵਿੱਚ ਰਿੱਝ ਕੇ ਇਸ ਸਿੱਖੀ ਦਾ ਬਣ ਸ਼ਿੰਗਾਰ ਜਾਂਦੇ। ਗਊ ਦੇ ਗਰੀਬ ਦੇ ਕਾਤਲਾਂ ਨੂੰ ਵੱਢ ਕੇ, ਗਊ ਗਰੀਬ ਗਊ ਗਰੀਬ ਦੇ ਕਾਤਲਾਂ ਨੂੰ ਵੱਢ ਕੇ ਫਾਂਸੀ ਦੇ ਰੱਸੇ ਨੂੰ ਸਮਝ ਗਲ ਹਾਰ ਜਾਂਦੇ। ਗੁਲਾਮੀ ਦੀਆਂ ਜੰਜੀਰਾਂ ਨੂੰ ਕੱਟਣੇ ਲਈ, ਗੁਲਾਮੀ ਦੀਆਂ ਜੰਜੀਰਾਂ ਨੂੰ ਕੱਟਣੇ ਲਈ ਸਾਹਮਣੇ ਤੋਪਾਂ ਦੇ ਤਨ ਖਿਲਾਰ ਜਾਂਦੇ। ਸ਼ਹੀਦ ਮਰਜੀਵੜੇ ਕੌਮਾਂ ਦੇ ਥੰਮ ਹੁੰਦੇ, ਸ਼ਹੀਦ ਮਰਜੀਵੜੇ ਕੌਮਾਂ ਦੇ ਥੰਮ ਹੁੰਦੇ, ਜੋ ਆਪਾ ਲੋਕਾਈ ਲਈ ਵਾਰ ਜਾਂਦੇ। ਸ਼ਹੀਦ ਹੁੰਦੇ ਅਸਮਾਨੀ ਧਰੂ ਵਾਂਗੂ, ਸ਼ਹੀਦ ਹੁੰਦੇ ਅਸਮਾਨੀ ਧਰੂ ਵਾਂਗੂ, ਕੌਮੀ ਇਤਿਹਾਸ ਦਾ ਬਣ ਸ਼ਿੰਗਾਰ ਜਾਂਦੇ। ਕਹੇ ਟਮਕੌਦੀ ਨਾ ਭੁੱਲਿਓ ਸ਼ਹੀਦ ਪਰਵਾਨਿਆਂ ਨੂੰ, ਕਹੇ ਟਮਕੌਦੀ ਨਾ ਭੁੱਲਿਓ ਸ਼ਹੀਦ ਪਰਵਾਨਿਆਂ ਨੂੰ, ਰਾਸ਼ਟਰ ਮੁੱਕਦੇ ਜੋ ਸ਼ਹੀਦ ਵਿਸਾਰ ਜਾਂਦੇ, ਕੌਮਾਂ ਮੁੱਕਦੀਆਂ ਜੋ ਸ਼ਹੀਦ ਵਿਸਾਰ ਜਾਂਦੇ। ਅਖੀਰ ਵਿੱਚ ਇੱਕ ਆਪ ਜੀ ਲਈ ਮੇਰੀ ਬੇਨਤੀ ਹੈ, वतन को फिर कहीं गिरवी ना रख देना वतन वालों, वतन को फिर कहीं गिरवी ना रख देना वतन वालों, शहीदों ने बड़ी मुश्किल से यह कर्ज चुकाए हैं, शहीदों ने बड़ी मुश्किल से यह कर्ज चुकाए हैं। ਧੰਨਵਾਦ।